ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਬਾਵਾ ਡੇਅਰੀ ਫਾਰਮ ਦੇਖਣ ਵਾਲੇ, ਚੈਨਲ ਦੇਖਣ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ।
ਹੋਰ ਬਾਈ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਹਾਂਜੀ ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਕੰਮਕਾਰ ਵਧੀਆ।
ਚਲੋ ਵਧੀਆ। ਅਹ ਘਰ ਦੀ ਵੈੜ ਆ ਹਨਾ ਆਪਣੇ?
ਹਾਂ, ਘਰ ਦੀ ਵੈੜ ਆ ਜੀ ਆਪਣੇ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਰਕਿੰ- ਡਾਕਟਰ ਰਕਿੰਦਰ ਸਿੰਘ, ਪਿੰਡ ਭਾਗੀ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਈ ਭਾਗੀ ਕਹਿੰਦੇ?
ਨੇੜੇ ਇੱਕ ਸਾਈਡ ਤੇ ਸੈਦੋ ਰਹਿ ਜਾਂਦਾ, ਮਾਸੀ ਕੇ ਰਹਿ ਜਾਂਦਾ ਬਲਾਸਪੁਰ ਤੇ ਨਿਹਾਲ ਸਿੰਘ ਵਾਲੇ ਰੋਡ ਦੇ ਉੱਤੇ ਆ ਭਾਗੀ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਇਕਾਹਠ ਜ਼ੀਰੋ ਸੋਲਾਂ ਅਠਾਰਾਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਪਹਿਲੇ ਸੂਏ ਸੂਈ ਆ ਵੀਰੇ।
ਪਹਿਲਾ ਸੂਆ। ਕਦੋਂ ਸੂਈ ਆ ਬਾਈ?
ਇਹ ਵੀਰੇ ਛੇ ਦਿਨ ਹੋ ਗਏ ਅੱਜ ਸੂਈ।
ਛੇ ਦਿਨ ਹੋ ਗਏ। ਅਡਰ ਦੇਖੋ ਬਾਈ, ਕਿੰਨਾ ਦੁੱਧ ਹੁਣ ਤਿਆਰ ਆ ਬਾਈ?
ਦੁੱਧ ਵੀਰੇ ਸਤਾਰਾਂ ਕਿਲੋ ਤਿਆਰ ਆ।
ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ ਆ।
ਭਾਵੇਂ ਦੋ ਡੰਗ ਚੋਲੇ ਬਾਈ।
ਹਾਂ ਹਾਂ, ਦੋ ਦੇ ਸਾਡੇ ਚਾਰ ਡੰਗ ਚੋ ਲੈਣ ਭਾਵੇਂ।
ਫੁੱਲ ਕੱਦ ਆ, ਸਿੰਗ ਜ਼ਰੂਰ ਆ, ਕਹਿੰਦੀ ਤਾਂ ਨਹੀਂ ਕੁਛ?
ਨਾ ਨਾ ਨਾ, ਜਮਾ ਹੀ ਨਹੀਂ, ਪੂਰੀ ਸੀਲ ਆ, ਠੰਡੀ ਸੀਲ ਆ।
ਠੀਕ ਆ, ਪੂਰੀ ਸੀਲ ਆ, ਫੁੱਲ ਕੱਦ ਆ ਬਈ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਚਵਾਈ ਦੀ ਓਕੇ ਆ ਬਾਈ ਜਮਾ।
ਜਮਾ ਓਕੇ ਆ।
ਹਾਂ ਹਾਂ ਹਾਂ
ਠੀਕ ਆ। ਅਡਰ ਬਈ ਨੇੜੇ ਤੋਂ ਥੋੜਾ ਜਿਹਾ ਫਿਕਸ ਜਿਹਾ ਅਡਰ ਰੱਖਦੀ ਆ ਹਨਾ?
ਹਾਂ ਬਾਈ ਹਾਂ।
ਹੂੰ ਫਿਕਸ ਜਿਹਾ ਅਡਰ ਰੱਖਦੀ ਆ, ਕੱਦ ਵੱਡ ਫੁੱਲ ਆ। ਤੇ ਬੱਚਾ ਕੀ ਆ ਬਈ ਮਗਰ?
ਬੱਚਾ ਵੀਰੇ ਮੇਲ ਕਾਫ ਆ,
ਠੀਕ ਆ, ਬੱਚਾ ਬਈ ਮਗਰ ਬੱਚਾ ਆ ਬੈਠਾ। ਠੀਕ ਆ, ਠੀਕ ਆ।
ਨਾੜੂਆ ਨਾਲ ਆ ਜਮਾ।
ਨਾੜੂਆ ਬਾਈ ਕਹਿੰਦਾ ਨਾਲ ਹੀ ਆ, ਬੱਚੇ ਵੀ ਚੰਗੇ ਪਾਉਂਦੀ ਆ ਹਨਾ।
ਚੱਲ।
ਹੂੰ ਠੀਕ ਆ, ਨਾੜੂਆ ਨਾਲ ਹੀ ਆ।
ਹਾਂ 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 ਬਾਈ,
ਤੇ ਸਤਾਰਾਂ ਲੀਟਰ ਦੁੱਧ ਹੁਣ ਜਿਹੜਾ ਰੈਡੀ ਆ ਹਨਾ। ਬਾਜੂ ਦੁੱਧ ਤਾਂ ਹੋਰ ਹਨਾ ਵੀਰੇ?
ਹਾਂ ਬਾਈ ਹਾਂ ਹਾਂ, ਦੁੱਧ ਤਾਂ ਵਧੂ ਵੀਰੇ, ਛੇ ਦਿਨ ਹੋਏ ਹਜੇ ਸੂਈ ਨੂੰ।
ਹੂੰ ਥਣ ਬੜਾ ਚੰਗਾ ਕੱਢਿਆ ਕਰਮ ਵਾਲੀ ਨੇ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਮੋਟੀ ਧਾਰ ਆ, ਬੜੀ ਤੋਰਦੀ ਹੈ ਬਾਈ।
ਹਾਂ, ਧਾਰ ਬਹੁਤ ਸੋਹਣੀ ਆ ਵੀਰੇ, ਮੋਟੀ ਧਾਰ ਆ ਜਮਾ।
ਕੱਲੇ ਸਿੰਗ ਆ, ਕਹਿੰਦੀ ਕਰਮ ਵਾਲੀ ਕੁਛ ਨੀ, ਠੰਡੀ ਸੀਲ ਫੁੱਲ ਆ, ਫੁੱਲ ਵੱਡਾ ਕੱਦ ਆ, ਥਣ ਥੁਣ ਬਹੁਤ ਚੰਗਾ, ਚੰਗੇ ਦੁੱਧ ਤੇ ਹੁਣ ਬਈ ਰੈਡੀ ਆ ਇਸ ਟਾਈਮ। ਦੁੱਧ ਹੋਰ ਵੀ ਬਾਜੂ, ਦਿਨ ਥੋੜੇ ਹੋਏ ਆ, ਕੜ ਕੁੜ ਚੱਲੂਗਾ, ਕਾੜੇ ਡੱਪੇ ਪੈਣਗੇ ਬਈ, ਦੁੱਧ ਚੰਗਾ ਪਾ ਦੂਗੀ। ਪਾ ਦੂ ਵੀਹ ਲੀਟਰ ਬਈ?
ਹਾਂ ਹਾਂ ਵੀਰੇ, ਵੀਹ ਲੀਟਰ ਪਾਊਗੀ ਮੌਜ ਨਾਲ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਵੀਰੇ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂਗਾ?
ਹਾਂ, ਮਾਨਤਾਨ ਕਰਾਂਗੇ ਜ਼ਰੂਰ।
ਮੋੜ ਲਿਆ ਵੀਰੇ, ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਸੂਈ ਸਵਾਈ ਆ, ਚੰਗੇ ਦੁੱਧ ਤੇ ਰੈਡੀ ਆ ਹੁਣ। ਤੇ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।